ਜਦੋਂ ਸੱਸ ਆਪਣੀ ਨੂੰਹ ਦੀਆਂ ਹਰੇਕ ਮਜਬੂਰੀਆਂ ਸਮਝਣ ਲੱਗ ਜਾਂਦੀ ਹੈ ਨਾ, ਤਾਂ ਉਹੀ ਨੂੰਹ ਨਾ ਆਪਣੀ ਸੱਸ ਨੂੰ ਮਾਂ ਜਿੰਨਾ ਪਿਆਰ ਕਰਨ ਲੱਗ ਜਾਂਦੀ ਹੈ। ਉਹ ਘਰ ਵਿੱਚ ਨਾ ਰਿਸ਼ਤਿਆਂ ਦੀ ਬਹੁਤ ਹੀ ਕਦਰ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਆਹ 10-15 ਲਾੜਿਆਂ ਨਾਲ ਤਾਂ ਬਈ ਬਹੁਤ ਭੈੜੀ ਹੋਈ ਯਾਰ। ਅੱਗੋਂ ਗੱਡੀ ਭਜਾ ਕੇ ਲੈ ਗਏ ਤੇ ਅੱਗੇ ਨਾ ਵਿਆਹ ਵਾਲਿਆਂ ਦੇ ਘਰ ਪਕੌੜੇ ਵੀ ਠੰਡੇ ਹੋਈ ਜਾਂਦੇ ਆ ਤੇ ਪਤੰਦਰ ਇਹ ਭਾਲ ਭਾਲ ਕੇ ਮਰ ਗਏ ਗੱਡੀ ਵਾਲਿਆਂ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਆਹ ਵਿਆਹ ਵਾਲੇ ਮੁੰਡੇ ਦੇ ਤੇ ਚੱਲ ਸਿਹਰੇ ਲਾਏ ਦੇਖੇ ਆ ਯਾਰ, ਆਹ ਸਰਵਾਲੇ ਦੇ ਪਤੰਦਰ ਦੇ ਕੁੱਟ ਕੇ ਜਿਵੇਂ ਬਹਾਇਆ ਹੁੰਦਾ ਐਂ ਹਾਰ ਪਾਇਆ ਪਿਆ ਤੇ ਨਾਲੇ ਸਿਹਰੇ ਲਾਏ ਪਿਆ। ਕੋਈ ਕਾਰਾ ਕਰਤਾ ਹੋਊ ਸਰਵਾਲੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਯਾਰ। ਜਦੋਂ ਬੱਚਿਆਂ ਦੀਆਂ ਪੜ੍ਹਾਈਆਂ ਤੇ ਜਦੋਂ ਲੀੜੇ ਕੱਪੜੇ ਸਭ ਪੂਰੀਆਂ ਨਹੀਂ ਨਾ ਹੁੰਦੀਆਂ ਇਹੋ ਜਿਹੀਆਂ ਜ਼ਰੂਰਤਾਂ, ਤਾਂ ਉਦੋਂ ਔਰਤਾਂ ਦੁਖੀ ਹੋ ਕੇ ਆਪਣੇ ਪਰਿਵਾਰ ਦੇ ਲਈ ਮਿਹਨਤ ਕਰਦੀਆਂ ਨੇ ਫਿਰ ਦੱਬ ਕੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।